ਠੰਡਾ ਬੁਰਜ ਤੇ ਉੱਤੋਂ ਠੰਡ ਪੋਹ ਦੀ, ਕਿਵੇਂ ਖੋਲ੍ਹੀ ਤੂੰ ਬੁੱਕਲ ਮਾਏ ਮੋਹ ਦੀ। ਠੰਡਾ ਬੁਰਜ ਤੇ ਉੱਤੋਂ ਠੰਡ ਪੋਹ ਦੀ, ਕਿਵੇਂ ਖੋਲ੍ਹੀ ਤੂੰ ਬੁੱਕਲ ਮਾਏ ਮੋਹ ਦੀ। ਜਾਂਦੀ ਵਾਰੀ ਮੱਥੇ ਚੁੰਮ ਕੇ ਜੋੜਾ ਗਲ ਨਾਲ ਲਾ ਕੇ ਕਿਵੇਂ ਲਾਹਿਆ, ਬੁੱਕਲ ਚੋਂ ਪੋਤੇ ਤੋਰ ਕੇ। ਤੈਨੂੰ ਦੱਸ ਮਾਂ ਸਬਰ ਕਿਵੇਂ ਆਇਆ, ਬੁੱਕਲ ਚੋਂ ਪੋਤੇ ਤੋਰ ਕੇ। ਤੈਨੂੰ ਦੱਸ ਮਾਂ ਸਬਰ ਕਿਵੇਂ ਆਇਆ, ਬੁੱਕਲ ਚੋਂ ਪੋਤੇ ਤੋਰ ਕੇ। ਵੈਰੀ ਲੈ ਗਏ ਫੜ ਫਤਿਹ ਜ਼ੋਰਾਵਰ ਨੂੰ, ਦਿਨੇ ਪੈ ਗਿਆ ਮਾਂ ਡਾਕਾ ਤੇਰੇ ਘਰ ਨੂੰ। ਵੈਰੀ ਲੈ ਗਏ ਫੜ ਫਤਿਹ ਜ਼ੋਰਾਵਰ ਨੂੰ, ਦਿਨੇ ਪੈ ਗਿਆ ਮਾਂ ਡਾਕਾ ਤੇਰੇ ਘਰ ਨੂੰ। ਨਿੱਕੇ ਜਿਹੇ ਫਤਿਹ ਤੇਰੇ ਨੇ ਕਿਵੇਂ ਫਤਿਹ ਦਾ ਜੈਕਾਰਾ ਹੋਊ ਲਾਇਆ, ਬੁੱਕਲ ਚੋਂ ਪੋਤੇ ਤੋਰ ਕੇ। ਤੈਨੂੰ ਦੱਸ ਮਾਂ ਸਬਰ ਕਿਵੇਂ ਆਇਆ, ਬੁੱਕਲ ਚੋਂ ਪੋਤੇ ਤੋਰ ਕੇ। ਤੈਨੂੰ ਦੱਸ ਮਾਂ ਸਬਰ ਕਿਵੇਂ ਆਇਆ, ਬੁੱਕਲ ਚੋਂ ਪੋਤੇ ਤੋਰ ਕੇ। ਆਉਣ ਬਾਰ ਬਾਰ ਦਿਲ 'ਚ ਖਿਆਲ ਮਾਂ, ਜਦੋਂ ਲਾਲਾਂ ਬਾਰੇ ਪੁੱਛੂ ਤੇਰਾ ਲਾਲ ਮਾਂ। ਆਉਣ ਬਾਰ ਬਾਰ ਦਿਲ 'ਚ ਖਿਆਲ ਮਾਂ, ਜਦੋਂ ਲਾਲਾਂ ਬਾਰੇ ਪੁੱਛੂ ਤੇਰਾ ਲਾਲ ਮਾਂ। ਦੱਸੇਗੀ ਕੀ ਮੂੰਹੋਂ ਬੋਲ ਕੇ, ਪਾਪੀ ਗੰਗੂ ਨੇ ਕਹਿਰ ਕਿਉਂ ਕਮਾਇਆ, ਬੁੱਕਲ ਵਿੱਚੋਂ ਪੋਤੇ ਤੋਰ ਕੇ। ਤੈਨੂੰ ਦੱਸ ਮਾਂ ਸਬਰ ਕਿਵੇਂ ਆਇਆ, ਬੁੱਕਲ ਚੋਂ ਪੋਤੇ ਤੋਰ ਕੇ। ਤੈਨੂੰ ਦੱਸ ਮਾਂ ਸਬਰ ਕਿਵੇਂ ਆਇਆ, ਬੁੱਕਲ ਚੋਂ ਪੋਤੇ ਤੋਰ ਕੇ। ਤੇਰੇ ਆਲਣੇ ਦੇ ਤੀਲੇ ਅੱਜ ਟੁੱਟ ਗਏ, ਪੈਰ ਕੰਡਿਆਂ ਨੇ ਪਾੜੇ ਤੇਰੇ ਪੁੱਤ ਦੇ। ਤੇਰੇ ਆਲਣੇ ਦੇ ਤੀਲੇ ਅੱਜ ਟੁੱਟ ਗਏ, ਪੈਰ ਕੰਡਿਆਂ ਨੇ ਪਾੜੇ ਤੇਰੇ ਪੁੱਤ ਦੇ। ਮਖਮਲੀ ਛੇਜਾਂ ਵਾਲੇ ਨੇ ਕਿਵੇਂ ਟਿੰਡ ਦਾ ਸਰਾਣਾ ਹੋ ਲਾਇਆ, ਬੁੱਕਲ ਚੋਂ ਪੋਤੇ ਤੋਰ ਕੇ। ਤੈਨੂੰ ਦੱਸ ਮਾਂ ਸਬਰ ਕਿਵੇਂ ਆਇਆ, ਬੁੱਕਲ ਚੋਂ ਪੋਤੇ ਤੋਰ ਕੇ। ਤੈਨੂੰ ਦੱਸ ਮਾਂ ਸਬਰ ਕਿਵੇਂ ਆਇਆ, ਬੁੱਕਲ ਚੋਂ ਪੋਤੇ ਤੋਰ ਕੇ। ਪਤੀ ਤੋਰਿਆ ਤੂੰ ਪਹਿਲਾਂ ਦਿੱਲੀ ਵੱਲ ਨੂੰ, ਕਿਵੇਂ ਲਏ ਮਾਤਾ ਐਨੇ ਦੁੱਖ ਝੱਲ ਤੂੰ। ਪਤੀ ਤੋਰਿਆ ਤੂੰ ਪਹਿਲਾਂ ਦਿੱਲੀ ਵੱਲ ਨੂੰ, ਕਿਵੇਂ ਲਏ ਮਾਤਾ ਐਨੇ ਦੁੱਖ ਝੱਲ ਤੂੰ। ਰਵਿੰਦਰ ਖੰਡੂਰ ਲਿਖਦਾ ਹੁਣ ਜਾਂਦਾ ਨਹੀਂ ਕੋਈ ਮਾਏ ਤੇਰਾ ਗਾਇਆ, ਬੁੱਕਲ ਚੋਂ ਪੋਤੇ ਤੋਰ ਕੇ। ਦੱਸ ਮਾਂ ਸਬਰ ਕਿਵੇਂ ਤੈਨੂੰ ਆਇਆ, ਬੁੱਕਲ ਚੋਂ ਪੋਤੇ ਤੋਰ ਕੇ। ਦੱਸ ਮਾਂ ਸਬਰ ਕਿਵੇਂ ਤੈਨੂੰ ਆਇਆ, ਬੁੱਕਲ ਚੋਂ ਪੋਤੇ ਤੋਰ ਕੇ। ਠੰਡਾ ਬੁਰਜ ਤੇ ਉੱਤੋਂ ਠੰਡ ਪੋਹ ਦੀ, ਕਿਵੇਂ ਖੋਲੀ ਤੂੰ ਬੁੱਕਲ ਮਾਏ ਮੋਹ ਦੀ। ਠੰਡਾ ਬੁਰਜ ਤੇ ਉੱਤੋਂ ਠੰਡ ਪੋਹ ਦੀ, ਕਿਵੇਂ ਖੋਲੀ ਤੂੰ ਬੁੱਕਲ ਮਾਏ ਮੋਹ ਦੀ। ਜਾਂਦੀ ਵਾਰੀ ਮੱਥੇ ਚੁੰਮ ਕੇ ਜੋੜਾ ਗਲ ਨਾਲ ਲਾ ਕੇ ਕਿਵੇਂ ਲਾਹਿਆ, ਬੁੱਕਲ ਚੋਂ ਪੋਤੇ ਤੋਰ ਕੇ। ਤੈਨੂੰ ਦੱਸ ਮਾਂ ਸਬਰ ਕਿਵੇਂ ਆਇਆ, ਬੁੱਕਲ ਚੋਂ ਪੋਤੇ ਤੋਰ ਕੇ। ਤੈਨੂੰ ਦੱਸ ਮਾਂ ਸਬਰ ਕਿਵੇਂ ਆਇਆ, ਬੁੱਕਲ ਚੋਂ ਪੋਤੇ ਤੋਰ ਕੇ। ਵੈਰੀ ਲੈ ਗਏ ਫੜ ਫਤਿਹ ਜੋਰਾਵਰ ਨੂੰ, ਦਿਨੇ ਪੈ ਗਿਆ ਮਾਂ ਡਾਕਾ ਤੇਰੇ ਘਰ ਨੂੰ। ਵੈਰੀ ਲੈ ਗਏ ਫੜ ਫਤਿਹ ਜੋਰਾਵਰ ਨੂੰ, ਦਿਨੇ ਪੈ ਗਿਆ ਮਾਂ ਡਾਕਾ ਤੇਰੇ ਘਰ ਨੂੰ। ਨਿੱਕੇ ਜਿਹੇ ਫਤਿਹ ਤੇਰੇ ਨੇ ਕਿਵੇਂ ਫਤਿਹ ਦਾ ਜੈਕਾਰਾ ਹੋਊ ਲਾਇਆ, ਬੁੱਕਲ ਚੋਂ ਪੋਤੇ ਤੋਰ ਕੇ। ਤੈਨੂੰ ਦੱਸ ਮਾਂ ਸਬਰ ਕਿਵੇਂ ਆਇਆ, ਬੁੱਕਲ ਚੋਂ ਪੋਤੇ ਤੋਰ ਕੇ। ਤੈਨੂੰ ਦੱਸ ਮਾਂ ਸਬਰ ਕਿਵੇਂ ਆਇਆ, ਬੁੱਕਲ ਚੋਂ ਪੋਤੇ ਤੋਰ ਕੇ। ਆਉਣ ਬਾਰ ਬਾਰ ਦਿਲ 'ਚ ਖਿਆਲ ਮਾਂ, ਜਦੋਂ ਲਾਲਾਂ ਬਾਰੇ ਪੁੱਛੂ ਤੇਰਾ ਲਾਲ ਮਾਂ। ਆਉਣ ਬਾਰ ਬਾਰ ਦਿਲ 'ਚ ਖਿਆਲ ਮਾਂ, ਜਦੋਂ ਲਾਲਾਂ ਬਾਰੇ ਪੁੱਛੂ ਤੇਰਾ ਲਾਲ ਮਾਂ। ਦੱਸੇਗੀ ਕੀ ਮੂੰਹੋਂ ਬੋਲ ਕੇ, ਪਾਪੀ ਗੰਗੂ ਨੇ ਕਹਿਰ ਕਿਉਂ ਕਮਾਇਆ, ਬੁੱਕਲ ਵਿੱਚੋਂ ਪੋਤੇ ਤੋਰ ਕੇ। ਤੈਨੂੰ ਦੱਸ ਮਾਂ ਸਬਰ ਕਿਵੇਂ ਆਇਆ, ਬੁੱਕਲ ਚੋਂ ਪੋਤੇ ਤੋਰ ਕੇ। ਤੈਨੂੰ ਦੱਸ ਮਾਂ ਸਬਰ ਕਿਵੇਂ ਆਇਆ, ਬੁੱਕਲ ਚੋਂ ਪੋਤੇ ਤੋਰ ਕੇ। ਤੇਰੇ ਆਲਣੇ ਦੇ ਤੀਲੇ ਅੱਜ ਟੁੱਟ ਗਏ, ਪੈਰ ਕੰਡਿਆਂ ਨੇ ਪਾੜੇ ਤੇਰੇ ਪੁੱਤ ਦੇ। ਤੇਰੇ ਆਲਣੇ ਦੇ ਤੀਲੇ ਅੱਜ ਟੁੱਟ ਗਏ, ਪੈਰ ਕੰਡਿਆਂ ਨੇ ਪਾੜੇ ਤੇਰੇ ਪੁੱਤ ਦੇ। ਮਖਮਲੀ ਛੇਜਾਂ ਵਾਲੇ ਨੇ ਕਿਵੇਂ ਟਿੰਡ ਦਾ ਸਰਾਣਾ ਹੋ ਲਾਇਆ, ਬੁੱਕਲ ਚੋਂ ਪੋਤੇ ਤੋਰ ਕੇ। ਤੈਨੂੰ ਦੱਸ ਮਾਂ ਸਬਰ ਕਿਵੇਂ ਆਇਆ, ਬੁੱਕਲ ਚੋਂ ਪੋਤੇ ਤੋਰ ਕੇ। ਤੈਨੂੰ ਦੱਸ ਮਾਂ ਸਬਰ ਕਿਵੇਂ ਆਇਆ, ਬੁੱਕਲ ਚੋਂ ਪੋਤੇ ਤੋਰ ਕੇ। ਪਤੀ ਤੋਰਿਆ ਤੂੰ ਪਹਿਲਾਂ ਦਿੱਲੀ ਵੱਲ ਨੂੰ, ਕਿਵੇਂ ਲਏ ਮਾਤਾ ਐਨੇ ਦੁੱਖ ਝੱਲ ਤੂੰ। ਪਤੀ ਤੋਰਿਆ ਤੂੰ ਪਹਿਲਾਂ ਦਿੱਲੀ ਵੱਲ ਨੂੰ, ਕਿਵੇਂ ਲਏ ਮਾਤਾ ਐਨੇ ਦੁੱਖ ਝੱਲ ਤੂੰ। ਰਵਿੰਦਰ ਖੰਡੂਰ ਲਿਖਦਾ ਹੁਣ ਜਾਂਦਾ ਨਹੀਂ ਕੋਈ ਮਾਏ ਤੇਰਾ ਗਾਇਆ, ਬੁੱਕਲ ਚੋਂ ਪੋਤੇ ਤੋਰ ਕੇ। ਦੱਸ ਮਾਂ ਸਬਰ ਕਿਵੇਂ ਤੈਨੂੰ ਆਇਆ, ਬੁੱਕਲ ਚੋਂ ਪੋਤੇ ਤੋਰ ਕੇ। ਦੱਸ ਮਾਂ ਸਬਰ ਕਿਵੇਂ ਤੈਨੂੰ ਆਇਆ, ਬੁੱਕਲ ਚੋਂ ਪੋਤੇ ਤੋਰ ਕੇ।